ਹੈਲੋ, ਕੀ ਚਾਲ ਚਾਲ ਆ ਵੀ ਸਾਰਿਆਂ ਦਾ? ਬਈ ਆ Medpet company the from South Africa four in one powder ਆ, four in one M T Z। ਪਹਿਲਾਂ ਵੀ ਆਉਂਦਾ ਸੀ ਇਹਦੇ ਨਾਲ ਦਾ, ਉਹ ਕੱਲਾ four in one ਸੀ, ਇਹ M T Z ਆ। ਇਹ ਨਿਊ ਆ, ਇਹਦੇ ਵਿੱਚ ਰੋਨਿੰਡਾਜ਼ੋਲ ਵੀ ਹੁਣ ਐਡ ਕਰਤਾ ਉਹਨਾਂ ਨੇ। ਹੋਰ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆ ਹੁਣ। ਇਹ ਜਿੱਦਾਂ ਕਬੂਤਰ ਹਰੀਆਂ ਪਾਣੀ ਵਾਲੀਆਂ ਬਿੱਠਾਂ 'ਤੇ ਕੰਮ ਕਰਦਾ ਹੀ ਕਰਦਾ, ਜਿਹੜੇ ਇੱਕ ਦਿਨ ਹੀ ਸੁੱਕ ਕੇ ਮਰ ਜਾਂਦੇ ਆ, ਥੱਲੇ ਚਿੱਟੀਆਂ ਬਿੱਠਾਂ ਕਰਦੇ ਉਹਨਾਂ 'ਤੇ ਵੀ, ਜਾਂ ਜਿਹੜੇ ਕਬੂਤਰਾਂ ਨੂੰ ਬੁਖਾਰ ਉਹਨਾਂ 'ਤੇ ਵੀ, ਜਾਂ ਜਿਹੜੇ ਕਬੂਤਰਾਂ ਨੂੰ ਵਾਇਰਸ ਨਹੀਂ ਆ ਜਾਂਦਾ ਹੈਗਾ, ਘੁੰਮ ਜਾਂਦੇ, ਜਾਂ ਜਿਨ੍ਹਾਂ ਨੂੰ ਤੁਣਕਾ ਲੱਗ ਜਾਂਦਾ ਆ, ਉਹਨਾਂ ਵਾਸਤੇ ਬਹੁਤ ਵਧੀਆ ਆ। ਜਿੱਦਾਂ ਆਪਾਂ ਮੰਨ ਲਓ ਅੱਜ ਸ਼ੁਰੂ ਕਰਤਾ ਨਾ, ਦੂਸਰੇ ਦਿਨ ਹੀ ਇਹਨਾਂ ਵਾਇਰਸ ਰੁਕ ਜਾਂਦਾ ਆ। ਬਸ ਇਹੀ ਇੱਕ ਆ, ਪੈਰਾਟਾਈਫਾਇਡ ਦਾ ਵਾਇਰਸ ਹੁੰਦਾ, ਉਹ ਪੈਰਾਟਾਈਫਾਇਡ ਵਾਇਰਸ ਕਹਿੰਦੇ ਉਹਨੂੰ। ਇਹੀ ਇੱਕ ਦਵਾਈ ਆ ਜਿਹੜੀ ਪੈਰਾਟਾਈਫਾਇਡ ਵਾਇਰਸ 'ਤੇ ਕੰਮ ਕਰਦੀ ਆ, ਤੇ ਹਜੇ ਤੱਕ ਕੋਈ ਪੈਰਾਟਾਈਫਾਇਡ ਵਾਇਰਸ ਤੋਂ ਕੋਈ ਵੈਕਸੀਨੇਸ਼ਨ ਵੀ ਨਹੀਂ ਬਣੀ ਹੈਗੀ, ਠੀਕ ਹੈ। ਕਈ ਦੂਸਰੀ ਉਹੀ ਰਾਣੀ ਖੇਤ ਲਾਈ ਜਾਂਦੇ ਆ, ਉਹਨਾਂ ਨਾਲ ਜ਼ਿਆਦਾ ਵੀ ਹੋ ਜਾਂਦੇ ਆ, ਤੇ ਉਹ ਨਾ ਲਾਇਆ ਕਰੋ, ਠੀਕ ਹੈ। ਉਹ ਤਾਂ ਜਦੋਂ ਕਬੂਤਰ ਆਪਣੇ ਐਨ ਪੂਰੇ ਸਿਹਤਮੰਦ ਹੋਣ ਨਾ, ਵਾਇਰਸ ਆਉਣ ਤੋਂ ਪਹਿਲਾਂ ਲੱਗਦੀ ਆ ਉਹ ਵੈਕਸੀਨੇਸ਼ਨ, ਨਾ ਕਿ ਵਾਇਰਸ ਆਉਣ ਤੋਂ ਬਾਅਦ। ਜੇ ਲਾਉਂਦੇ ਆ ਤਾਂ ਜ਼ਿਆਦਾ ਕੰਮ ਖਰਾਬ ਹੁੰਦਾ ਆ। ਇਹ ਪੈਰਾਟਾਈਫਾਇਡ 'ਤੇ ਵੀ, ਵਾਇਰਸ 'ਤੇ ਵੀ, ਹਰੀਆਂ ਪਾਣੀ ਵਾਲੀਆਂ ਬਿੱਠਾਂ, ਚਿੱਟੀਆਂ ਬਿੱਠਾਂ, ਜਿਹੜੇ ਕਬੂਤਰ ਦਿਨ ਰਾਤੋਂ ਰਾਤ ਸੁੱਕ ਕੇ ਮਰ ਜਾਂਦੇ ਉਹਨਾਂ 'ਤੇ ਵੀ, ਨਾਲ ਜਿਹੜੇ ਕਬੂਤਰਾਂ ਨੂੰ ਕੈਂਕਰ ਨਹੀਂ ਹੋ ਜਾਂਦਾ ਉੱਤੇ ਵੀ ਕੰਮ ਕਰਦਾ ਹੈ, ਤੇ ਕੋਕੋਡਾਈਜ਼ 'ਤੇ ਵੀ ਕੰਮ ਕਰਦਾ ਆ। ਜਿੱਦਾਂ ਆਪਾਂ ਕਹਿ ਦਈਏ ਵੀ ਫੰਗਲ ਇਨਫੈਕਸ਼ਨ ਹੈ ਨਾ, ਉੱਤੇ ਵੀ ਕੰਮ ਕਰਦਾ ਈਕੁਲੀ ਉੱਤੇ ਵੀ, ਯਾਨੀ ਕਿ ਛਿਆਨਵੇਂ ਪਰਸੈਂਟ ਕਬੂਤਰ ਦੀਆਂ ਬਿਮਾਰੀਆਂ 'ਤੇ ਕੰਮ ਕਰਦਾ ਇਹ, ਅੱਖਾਂ ਜ਼ੁਕਾਮ ਨੂੰ ਛੱਡ ਕੇ ਬਾਕੀ ਸਾਰੀਆਂ ਟੋਟਲ A to Z ਕਬੂਤਰੀਆਂ ਕਬੂਤਰ ਬਿਮਾਰੀਆਂ 'ਤੇ ਕੰਮ ਕਰਦਾ ਇਹ। ਪੋਟ ਜਾਮ ਵਗੈਰਾ ਉਹਨਾਂ 'ਤੇ ਵੀ, ਹਰੇਕ 'ਤੇ ਕੰਮ ਕਰਦਾ ਆ। ਤੇ ਇਹਦੀ ਡੋਜ਼ ਪਹਿਲਾਂ ਤਾਂ ਚਾਰ ਲੀਟਰ ਪਾਣੀ 'ਚ ਪੰਜ ਗ੍ਰਾਮ ਹੁੰਦਾ ਸੀ, ਹੁਣ ਨਵਾਂ ਉਹਨਾਂ ਨੇ ਵਿੱਚ ਪਾਇਆ ਨਾ, ਮਿਕਸ ਕੀਤਾ ਜਾ ਕਰਕੇ, ਹੁਣ ਇਹਦੀ ਡੋਜ਼ ਹੈਗੀ ਦੋ ਲੀਟਰ 'ਚ ਇੱਕ ਟੀਸਪੂਨ, ਦੋ ਲੀਟਰ ਪਾਣੀ 'ਚ। ਹੁਣ ਦੇ ਮੌਸਮ ਦੇ ਹਿਸਾਬ ਨਾਲ ਦੋ ਲੀਟਰ ਪਾਣੀ ਪੰਜਾਹ ਕਬੂਤਰਾਂ ਦੀ ਡੋਜ਼ ਬਣ ਜਾਂਦੀ ਆ। ਉੱਦਾਂ ਵੀ ਇਹਦੇ ਬਹੁਤ ਫਾਇਦੇ, ਜੇ ਆਪਾਂ ਤਿੰਨਾਂ ਮਹੀਨਿਆਂ ਬਾਅਦ ਪੰਜ ਦਿਨ ਦਾ ਕੋਰਸ ਕਰਵਾ ਦਿੰਦੇ ਨਾ ਕਬੂਤਰ ਦਾ, ਤਿੰਨਾਂ ਮਹੀਨਿਆਂ ਬਾਅਦ ਤਾਂ ਕੋਈ ਵਾਇਰਸ ਨਹੀਂ ਆਉਂਦਾ ਹੈਗਾ, ਇੰਨੀ ਵਧੀਆ ਚੀਜ਼ ਆ। ਤੇ ਜਦੋਂ ਜਿਹੜੇ ਆਪਾਂ ਕਬੂਤਰ ਬਾਜ਼ੀਆਂ ਲਈ ਨਹੀਂ ਤਿਆਰ ਕਰਦੇ ਹੈਗੇ, ਉਡਾਰਾ ਲੈਂਦੇ ਆ ਨਾ, ਉਹਨਾਂ ਨੂੰ ਵੀ ਹਫ਼ਤੇ 'ਚ ਇੱਕ ਦਿਨ ਦੇਈਦਾ ਆ ਇਸੇ ਕਰਕੇ।
ਵੀ ਜਿਹੜਾ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਨਹੀਂ ਤਾਂ ਇਹ ਵਾਇਰਸ ਜਿਹੜਾ ਤੁਹਾਨੂੰ ਪਤਾ ਹੈ ਹਵਾ 'ਚ ਵੀ ਆ ਨਾ, ਜਦੋਂ ਕਬੂਤਰ ਉੱਡ ਕੇ ਆਉਂਦਾ ਉਦੋਂ ਵੀ ਹੋ ਜਾਂਦਾ ਉਹਨੂੰ। ਇਸੇ ਕਰਕੇ ਹਫ਼ਤੇ 'ਚ ਇੱਕ ਦਿਨ ਦੇ ਦਈਦਾ, ਇੱਕ ਤਾਂ ਅੰਦਰੋਂ ਗਰਮੀ ਜਾਂ ਇਨਫੈਕਸ਼ਨ ਨਹੀਂ ਹੁੰਦੀ, ਇੱਕ ਵਾਇਰਸ ਤੋਂ ਬਚਾਅ ਰਹਿੰਦਾ। ਇੰਨਾ ਵਧੀਆ ਰਿਜ਼ਲਟ ਆ ਇਹਦਾ। ਅਤੇ ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਦੱਸ ਦੇਣਾ, ਠੀਕ ਹੈ, ਆਪਣੇ ਤੋਂ ਅਵੇਲੇਬਲ ਹੁੰਦਾ ਆ ਅਤੇ ਆਪਾਂ ਵਿਦ ਪ੍ਰੂਫ ਦੇਵਾਂਗੇ। ਸਿੱਧਾ ਡਾਇਰੈਕਟ ਆਪਾਂ ਬਾਹਰੋਂ ਮੰਗਾਈਦਾ, ਆਪਾਂ ਇੱਥੋਂ ਨਹੀਂ ਵੀ ਬੰਗਲੌਰ ਸਾਈਡ ਤੋਂ ਮੰਗਾ ਲਿਆ ਡੁਪਲੀਕੇਟ ਜਾਂ ਕਿੱਦਾਂ, ਹੈ ਨਾ। ਓਰੀਜਨਲ ਹੁੰਦਾ ਆਪਣੇ ਕੋਲੇ, ਇੰਪੋਰਟਡ ਆਪ ਕਰਵਾਈਦਾ, ਇਸੇ ਕਰਕੇ ਰੇਟ ਦਾ ਵੀ ਆਪਣਾ ਫਰਕ ਹੁੰਦਾ, ਠੀਕ ਹੈ। ਨਹੀਂ ਤਾਂ ਡੁਪਲੀਕੇਟ ਤੁਹਾਨੂੰ ਪਤਾ ਸਸਤਾ ਹੀ ਮਿਲ ਜਾਣਾ ਅਤੇ ਰਿਜ਼ਲਟ ਵੀ ਉਹਦਾ ਫਿਰ ਬਹੁਤ ਜਾਣਿਆਂ ਨੇ ਤਾਂ ਲੈ ਕੇ ਦੇਖਿਆ ਹੀ ਆ, ਠੀਕ ਹੈ, ਬਹੁਤ ਜਾਣਿਆਂ ਨੂੰ ਪਤਾ, ਅੱਸੀ ਪਰਸੈਂਟ ਨੂੰ ਹੁਣ ਪਤਾ ਲੱਗ ਗਿਆ, ਪਹਿਲਾਂ ਨਹੀਂ ਪਤਾ ਹੁੰਦਾ ਸੀ, ਪਤਾ ਲੱਗ ਚੁੱਕਾ ਆ ਡੁਪਲੀਕੇਟ ਅਤੇ ਓਰੀਜਨਲ ਬਾਰੇ, ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਹੋਵੇ, ਆਪਣਾ ਨੰਬਰ ਹੈਗਾ ਆ seven double zero nine five double three seven two five, call ਜਾਂ WhatsApp ਕਰਕੇ ਔਡਰ ਕਰ ਸਕਦੇ ਆ। ਹੋਮ ਡਿਲੀਵਰੀ ਹੋ ਜਾਊਗੀ ਇਹਦੀ, ਕਿਤੇ ਲੈਣਾ ਨਹੀਂ ਜਾਣਾ ਪੈਣਾ ਤੁਹਾਨੂੰ, ਸਿੱਧਾ ਘਰੇ ਪਹੁੰਚਦਾ ਕਰ ਦੇਣਗੇ।